ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਜਿਹੜਾ ਤੁਸੀਂ ਸਕਰੀਨ ਤੇ ਇੱਕ ਐਨੀਮਲ ਦੇਖ ਰਹੇ ਹੋ, ਬਾਈ ਉਹਨਾਂ ਦਾ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਜੰਟ ਸਿੰਘ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
97179 82388।
ਇੱਕ ਵਾਰੀ ਹੋਰ ਦੱਸ ਦਿਓ ਜੀ।
97179 82388।
ਠੀਕ ਹੈ, ਘਰ ਦੀ ਗਾਂ ਆ ਬਾਈ?
ਹਾਂਜੀ, ਘਰ ਦੀ ਰੱਖੀ ਹੋਈ ਸੀ।
ਠੀਕ ਹੈ, ਸੂਆ ਬਾਈ ਕਿੰਨਾ ਵਾ?
ਹਾਂਜੀ, ਦੂਜਾ ਸੂਆ ਜੀ। ਹਾਂਜੀ, ਮੇਰੇ ਕੋਲ ਸੂਆ ਹੈ।
ਸੂਈ ਵੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
5 ਮਹੀਨੇ ਹੋ ਗਏ ਜੀ।
ਬੱਚਾ ਕੀ ਹੈ ਜੀ?
ਕੱਟਾ ਜੀ, ਬੱਚਾ ਜੀ।
ਮਗਰ ਬੱਚਾ ਜੀ।
ਹਾਂਜੀ।
ਠੀਕ ਆ ਬਾਈ, ਜਿਹੜਾ ਹੁਣ ਬੱਚੇ ਤੇ ਮਿਲਦੀ ਹੈ ਜੀ?
ਨਹੀਂ ਜੀ, ਉਹਦਾ ਸ਼ੁਰੂ ਤੋਂ ਅਲੱਗ ਕੀਤਾ ਹੋਇਆ, ਸ਼ੁਰੂ ਤੋਂ ਬੱਠਲ 'ਚ ਪਾ ਕੇ ਲਾਈ ਹੋਈ ਹੈ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਤੇ ਹੁਣ ਬੱਚਾ ਨਾਲ ਦੇਣਾ ਕਿ ਨਹੀਂ ਦੇਣਾ?
ਹਾਂਜੀ, ਨਾਲ ਦੇਣਾ ਜੀ।
ਨਾਲ ਦੇਣਾ ਜੀ।
ਹਾਂਜੀ।
ਜਿਹੜਾ ਹੁਣ ਨੈਟ ਦੁੱਧ ਕਿੰਨਾ ਤਿਆਰ ਹੈ ਜੀ?
ਹਾਂ, 10 ਕਿਲੋ ਆ ਜੀ।
ਜੋਖ ਕੇ ਦੇ ਦਾਂਗੇ?
ਹਾਂਜੀ, 10 ਕਿਲੋ।
ਥਣਾਂ ਦੀ ਓਕੇ ਆ ਬਾਈ? ਕੋਈ ਭੂਰ ਛਿੱਟਾ?
ਹਾਂਜੀ ਹਾਂਜੀ। ਨਹੀਂ ਜੀ, ਕੋਈ ਪ੍ਰੋਬਲਮ ਨਹੀਂ।
ਤੋਰ ਕੇ ਦਿਖਾ ਦਿਓ ਬਾਈ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ ਜੀ। ਕਿੰਨੇ ਮਹੀਨੇ ਦੱਸਿਆ ਸੀ ਬਾਈ ਸੂਈ ਨੂੰ?
ਹਾਂਜੀ, 5 ਕੁ ਮਹੀਨੇ ਹੋਏ ਜੀ।
5 ਮਹੀਨੇ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਏ। ਬਾਈ ਕਹਿੰਦਾ ਵੱਛਾ ਵੀ ਨਾਲ ਹੀ ਦੇਣਾ ਏ।
ਹੂੰ।
ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਕਾਠ ਦੀ, ਵਜਨ ਵਾਲੀ ਹੈ ਜੀ।
ਹੂੰ।
ਬਰੀਡ ਆ ਉਹਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ।
ਹੂੰ।
AI ਵਗੈਰਾ ਤਾਂ ਨਹੀਂ ਬਾਈ ਹੋਈ?
ਨਹੀਂ ਜੀ।
ਠੀਕ ਆ ਜੀ, ਲੈ ਚੱਲੀ ਬਾਈ। ਜਿਹੜਾ ਨੈਟ ਦੁੱਧ ਤਿਆਰ ਆ ਉਹ 10 ਕਿਲੋ ਆ। ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਸਕਦੇ ਹੋ, 8:09 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਉਹਨਾਂ ਦੇ। ਓਪਰਾ ਕਰਦਾ ਜੀ ਪਸ਼ੂ ਥੋੜਾ ਜਿਹਾ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਨੀਗਾ। ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ ਤੇ ਵਜਨ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ। ਇਹਦਾ ਮੁੱਲ ਬਾਈ?
25,000 ਰੱਖਿਆ ਜੀ।
ਹੋ ਜੂ ਮਾਣ ਤਾਨ ਜੀ?
ਹਾਂਜੀ, ਮਾਣ ਤਾਨ ਕਰ ਦਿਆਂਗੇ।
ਠੀਕ ਆ ਬਾਈ।
ਤੇ ਬਾਕੀ ਪਸ਼ੂ ਮੇਰੇ ਕੋਲ, ਮੈਂ ਹੁਣ ਡਿਊਟੀ ਕਰਦਾ, ਆਰਮੀ ਚੋਂ ਰਿਟਾਇਰ ਹੋਇਆ, ਤਾਂ ਕਰਕੇ ਮੈਨੂੰ ਘੱਟ ਕਰਨੇ ਪੈ ਰਹੇ ਆ।
ਠੀਕ ਆ ਜੀ।
ਨਹੀਂ ਤਾਂ ਪਸ਼ੂ ਮੈਂ ਸਾਂਭ ਕੇ ਰੱਖਦਾ ਬਿਲਕੁਲ, ਖੁਰਾਕ ਖਰੂਕ ਫੁੱਲ ਪਾਈ ਹੋਈ ਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਜੀ।
ਹਾਂਜੀ।
25,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।